ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਕਾਰ ਪਰੇ ਉਪਰਾਲੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲਿਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ ਚਾਰ ਮਹਾਨ ਨਗਰ ਕੀਰਤਨ ਸ਼੍ਰੀ ਨਗਰ ਗੁਰਦਾਸਪੁਰ ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ ਆਓ ਆਪਣੀਆਂ ਟੁੱਟ ਸ਼ਰਦਾ ਤੇ ਸਤਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ ਆਪਣੇ ਜਨਰਲ ਵੀ ਇੰਡਸਟਰੀ ਡਿਪਾਰਟਮੈਂਟ ਬਾਰੇ ਦੱਸ ਰਹੇ ਹਾਂ ਅੱਜ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਏ ਪੰਜਾਬ ਦੀ ਇੰਡਸਟਰੀ ਲਈ ਪੰਜਾਬ ਸੂਬੇ ਲਈ ਖੁਸ਼ੀ ਦੀ ਗੱਲ ਹੈ ਕਿ ਰਜਿੰਦਰ ਗੁਪਤਾ ਜੀ ਜਿਹੜੀ ਇਨਵੈਸਟਮੈਂਟ ਅਨਾਉਂਸ ਕਰ ਰਹੇ ਆ ਤੇ ਥੋੜਾ ਜਿਹਾ ਬੜਾ ਹੰਬਲੀ ਇਹਨਾਂ ਨੇ ਦੱਸਿਆ ਪਰ ਮੈਂ ਇਹਨਾਂ ਦੇ ਗਰੁੱਪ ਬਾਰੇ ਤੁਹਾਨੂੰ ਦੱਸਦਾ ਇਹਦੀ ਜਿਹੜੀ ਮਾਰਕੀਟ ਕੈਪ ਹੈ 18000 ਕਰੋੜ ਹੈ ਇਹਦਾ ਜਿਹੜਾ ਰੈਵਨਿਊ ਹੈ 10 10000 ਕਰੋੜ ਹੈ ਇਸ ਵਲੇ ਤੇ ਇਨਵੈਸਟਮੈਂਟ ਨਾਲ ਹੋਰ ਵਧੇਗਾ ਨੋ ਪਿਆਰ ਭਰਿਆ ਸਤਿ ਸ੍ਰੀ ਅਕਾਲ ਪਰ ਤੁਹਾਡੇ ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਅੱਜ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਮੇਰੇ ਰਾਈਟ ਸਾਈਡ ਤੇ ਬੈਠੇ ਆ ਇਹਨਾਂ ਦੀ ਕੋਈ ਮਤਲਬ ਕਿ ਦਸਨ ਦੀ ਲੋੜ ਨਹੀਂ ਹੈਗੀ ਤੁਸੀਂ ਸਾਰੇ ਜਾਣਦੇ ਹੋ ਰਜਿੰਦਰ ਗੁਪਤਾ ਜੀ ਸਾਡੇ ਮੈਂਬਰ ਪਾਰਲੀਮੈਂਟ ਵੀ ਹੈ ਪਦਮ ਸ਼੍ਰੀ ਵੀ ਹੈਗੇ ਟਰਾਈਡੈਂਟ ਗਰੁੱਪ ਦੇ ਵੀ ਚੇਅਰਮੈਨ ਹੈ ਇਹ ਅੱਜ ਬੜੀ ਵੱਡੀ ਅਨਾਉਂਸਮੈਂਟ ਕਰਨ ਜਾ ਰਹੇ ਆ ਪੰਜਾਬ ਚ ਇਨਵੈਸਟਮੈਂਟ ਦੀ ਇਹ ਸਾਨੂੰ ਨਾ ਮੈਂ ਜਿਹੜੀ ਪ੍ਰੈਸ ਜਾਂਦਾ ਜੀ ਉਹ ਪੁੱਛਦੇ ਸੀ ਟਰਾਈਡੈਂਟ ਬਧਿਆ ਪਰਦੇਸ਼ ਚ ਚਲਾ ਗਿਆ ਟਰਾਈਡੈਂਟ ਦਾ ਨਾਮ ਜ਼ਰੂਰ ਲੈਂਦੇ ਸੀਗੇ ਮੈਂ ਕਿਹਾ ਰਜਿੰਦਰ ਜੀ ਅੱਜ ਅਸੀਂ ਹਾਂ ਤੁਹਾਡੀ ਇਨਵੈਸਟਮੈਂਟ ਜਦੋਂ ਕਰਨ ਜਾਵਾਂਗੇ ਪ੍ਰੈਸ ਨੇ ਪੁੱਛਣਾ ਜ਼ਰੂਰ ਹੈ ਤੁਹਾਡੇ ਕੋਲ ਵੀ ਹੁਣ ਪੰਜਾਬ ਔਰ ਬਧਿਆ ਪਰਦੇਸ਼ ਚੋਂ ਤੁਹਾਨੂੰ ਕਿਹੜੀ ਸੂਬਾ ਚੰਗਾ ਲੱਗਦਾ ਸੋ ਇਹ ਹੁਣ ਸਵਾਲ ਆ ਜੈ ਇਹਨਾਂ ਨੂੰ ਪੁੱਛਿਓ ਜੇ ਤੁਸੀਂ ਸਾਰੇ ਇਹ ਜਿਹੜੀ ਇਨਵੈਸਟਮੈਂਟ ਕਰਨ ਜਾ ਰਹੇ ਜੀ 1500 ਕਰੋੜ ਰੁਪਏ ਦੀ ਇਨਵੈਸਟਮੈਂਟ ਬਰਨਾਲਾ ਤੇ 500 ਕਰੋੜ ਦੀ ਮੁਹੱਲੀ ਹੈਗੀ ਆ ਜਿਹੜੀ ਬਰਨਾਲੇ ਇਨਵੈਸਟਮੈਂਟ ਕਰਨ ਜਾ ਰਹੇ ਆ ਇਹ ਮੇਨਲੀ এমਪਲੋਇਮੈਂਟ ਓਰੀਐਂਟਡ ਹੈ ਇਹਦੇ ਵਿੱਚ ਕੁਝ ਇਨਵੈਸਟਮੈਂਟ ਅ ਟੈਕਸਟਾਈਲ ਚ ਜਿਹੜੀ ਕਿ এমਪਲੋਇਮੈਂਟ ਓਰੀਐਂਟਡ ਹੈ ਪੇਪਰ ਮਿਲ ਚ ਵੀ ਹੈ ਔਰ ਜਿਹੜਾ ਅ ਮੋਹਾਲੀ ਚ ਇਨਵੈਸਟਮੈਂਟ ਕਰ ਰਿਹਾ ਉਹ ਤੁਸੀਂ ਸਮਝ ਲਓ ਵੀ ਇੱਕ ਤਰ੍ਹਾਂ ਦਾ ਆਈਟੀ ਸੈਂਟਰ ਹੈ ਇਹਨਾਂ ਦਾ ਆਪਣਾ ਆਫਿਸ ਹੈ ਹਰ ਚੀਜ਼ ਹੈਗੀ ਹੈ ਇਹ ਟੋਟਲ ਇਨਵੈਸਟਮੈਂਟ ਜਿਹੜੀ ਹੈ 2000 ਕਰੋੜ ਦੀ ਹੈਗੀ ਹੈ ਜਲਦੀ ਸਾਡੇ ਕੋਲ ਕੈਪ ਫਾਈਲ ਕਰ ਦੇਣਗੇ ਜ਼ਮੀਨ ਇਹਨਾਂ ਕੋਲ ਹੈ ਮਾ ਪੂਰੇ ਇਹਨਾਂ ਦੇ ਪਲਾਨ ਰੈਡੀ ਹੈ ਤੇ ਇਹ ਟ੍ਰਾਈਡੈਂਟ ਗਰੁੱਪ ਹੈ ਤੁਸੀਂ ਬੜਾ ਇਹਨਾਂ ਦਾ ਸੁਣਿਆ ਹੋਣਾ ਇਹਨਾਂ ਦੀਆਂ ਤਿੰਨ ਫੈਸਿਲਿਟੀਆਂ ਆਲਰੇਡੀ ਹੈ ਦੋ ਬਰਨਾਲੇ ਹੈਗੀਆਂ ਇੱਕ ਮੱਧਿਆ ਪ੍ਰਦੇਸ਼ ਹੈ ਉਹ ਕੀ ਜਗ੍ਹਾ ਦਾ ਕੀ ਨਾਮ ਬੁਜਨੀ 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 ਹੈਗੀ ਬੁਧਨੀ ਬੁਧਨੀ ਮੱਧਿਆ ਪ੍ਰਦੇਸ਼ ਚ ਇਹ ਮੈਂ ਤੁਹਾਨੂੰ ਸਾਰਾ ਮਤਲਬ ਕਿ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਕਿਉਂ ਕਰ ਰਹੇ ਆਂ ਔਰ ਕਾਦੇ ਲਈ ਔਰ ਕਿਹੜੀ ਇਹ ਇਨਵੈਸਟਮੈਂਟ ਕਰ ਰਿਹਾ ਉਹ ਮੈਂ ਤੁਹਾਨੂੰ ਦੱਸਿਆ ਹੁਣ ਮੈਂ ਰਜਿੰਦਰ ਜੀ ਨੂੰ ਕਹੂੰਗਾ ਕਿ ਆਪਣੀ ਕੰਪਨੀ ਬਾਰੇ ਆਪਣੇ ਪ੍ਰੋਜੈਕਟ ਬਾਰੇ ਆਪਣੇ ਫਿਊਚਰ ਪਲਾਨਸ ਬਾਰੇ ਤੁਹਾਨੂੰ ਹੋਰ ਦੱਸਣਗੇ ਆਪ ਲੋ ਜੀ ਸਤਿਫਾ ਇਨ ਦਾ ਮੈਂ ਆਨਰੇਬਲ ਇੰਡਸਟਰੀ ਮਿਸਟਰ ਸੰਗੀਤ ਜੀ ਦਾ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਮੌਕਾ ਹੀ ਨਹੀਂ ਦਿੱਤਾ ਲੇਕਿਨ ਜਿਹਨੂੰ ਕਹਿੰਦੇ ਨੇ ਕਿ ਵੀ ਬੰਨ ਕੇ ਖਿੱਚ ਕੇ ਕਿਆ ਕਿਆ ਜਿਹਨੂੰ ਆਪਾਂ ਇਨਵੈਸਟਮੈਂਟ ਕਰਨੀ ਹੀ ਨਹੀਂ ਉਹ ਕੰਮ ਨੂੰ ਸ਼ੁਰੂ ਕਰਨਾ ਹੈ ਔਰ ਜੋ ਇਹਨਾਂ ਨੇ ਕਿਹਾ ਕਿ ਫਰਕ ਦਾ ਗੱਲ ਪੁੱਛਣਾ ਹੈ ਤਾਂ ਮੈਂ ਬੜੇ ਮਾਨਨਾ ਤੇ ਬੜਾ ਹੰਬਲੀ ਕਹਿਣਾ ਚਾਹਣਾ ਹੈ ਕਿ ਮੈਂ ਬੜੇ ਸਾਲਾਂ ਬਾਅਦ ਔਰ ਮੈਂ ਕਹਿਣਾ ਚਾਹ 20 ਸਾਲਾਂ ਬਾਅਦ ਪੰਜਾਬ 'ਚ ਇਸਾ ਦਾ ਇੱਕ ਵਾਤਾਵਰਣ ਦੇਖਿਆ ਜਿਸੇ ਤੁਹਾਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਇਨਵੈਸਟਮੈਂਟ ਕਰਨੀ ਨਹੀਂ ਕਰਨੀ ਹੈ ਮੈਂ 20 ਸਾਲ ਪਹਿਲਾਂ ਦੀ ਮੈਂ ਗੱਲ ਅੱਜ ਮਨਤੀਸਾਨ ਨਾਲ ਸ਼ੇਅਰ ਕਰ ਰਿਹਾ ਸੀਗਾ ਜੋ ਵੀ ਟ੍ਰੈਂਡ ਹੈ ਅੱਜ ਬੜਾ ਹੈ ਛੋਟਾ ਹੈ ਕਿਸਮ ਦਾ ਉਦਯੋਗ ਹੈ ਇਹ ਪੂਰੀ ਪੰਜਾਬ ਸਰਕਾਰ ਦੀ ਹੀ ਦੇਣ ਹੈ ਸ਼ੁਰੂ ਹੀ ਪੀਐਸਆਈਡੀਸੀ ਤੋਂ ਪੰਜਾਬ ਸਰਕਾਰ ਦੀ ਹੀ ਦੇਣ ਤੋਂ ਬਾਅਦ ਇਹ ਛੋਟੇ ਤੋਂ ਵੱਡਾ ਹੋਇਆ ਹੈ ਪਰ ਇੱਥੋਂ ਤੋਂ ਹੀ ਬਲ ਕੇ ਅਸੀਂ ਹਿੰਦੁਸਤਾਨ ਦੇ ਅਲਗ-ਅਲਗ ਜਗ੍ਹਾਏ ਇਹ ਜਿਹੜੀ ਪ੍ਰੋਜੈਕਟ ਦੀ ਖਾਸੀਅਤ ਕੀ ਹੈ ਕਿ ਇਹ ਬਿਲਕੁਲ ਜੋ ਪੇਪਰ ਪ੍ਰੋਜੈਕਟ ਦੀ ਐਕਸਪੈਂਸ਼ਨ ਹੈ ਉਹ ਸਾਰੀ ਦੀ ਸਾਰੀ ਵੀਟ ਵੀਟ ਬੇਸਡ ਹੈ ਆਪਣੀ ਸਟਰਾ ਵੇਸਟ ਹੈ ਉਹਦੀ ਮੈਕਸਿਮਮ ਇਨਕਮ ਜਿਹੜੀ ਹੈ ਫਾਰਮਰਸ ਨੂੰ ਜਾਂਦੀ ਹੈ ਜਿਹੜੀ ਉਹਨਾਂ ਦੀ ਪਰਾਲੀ ਜਾਂ ਤੂੜੀ ਬਚ ਜਾਂਦੀ ਹੈ ਉਹ ਜਿਹੜੀ ਕੰਮ ਨਹੀਂ ਆਉਂਦੀ ਉਹਨੂੰ ਅਸੀਂ ਪੇਪਰ 'ਚ ਲੈ ਕੇ ਆਨੇ ਆ ਸਾਰਾ ਗ੍ਰੀਨ ਪੇਪਰ ਹੈ ਉਹ ਆਪਣੇ ਆਪ ਦੁਨੀਆ ਦਾ ਪਹਿਲਾ ਪ੍ਰੋਜੈਕਟ ਸੀਗਾ ਸਭ ਤੋਂ ਵੱਡਾ ਪ੍ਰੋਜੈਕਟ जीडी स्पिनिंग की प्रोजेक्ट है वह भी इतों की खास करके कि जीव की कॉटन है कॉटन है वो मैक्सीम स्पिनिंग होने बाद टावल जाती है और टावल की मैक्सीमम जी है खपत वैल्यू एडिशन होने तो मैक्सीम इम्पलॉयमेंट जी है वो वूमन इंपलॉयमेंट रहती है, है और वुमन भी सैमी स्किल्ड तूरल इम्पलॉयमेंट रही है तो मैक्सीम हाईली रिपल इफेक्ट अगर जी जो रेवन्यू आएगा ਇਹ ਜਿਹੜੀ 2000 ਕਰੋੜ ਦਾ ਇਨਵੈਸਟਮੈਂਟ ਦਾ ਜੋ ਵੀ ਦਾ ਰੈਵਨਿਊ ਆਏਗਾ 2000 ਕਰੋੜ ਜਾਂ 3000 ਕਰੋੜ ਉਹਦਾ ਮੈਕਸਿਮਮ ਰਿਪਰਫੈਕਟ ਹੈ कॉटन ਪਰਚੇਸ ਹੈ ਜਾਂ ਪ੍ਰੋਮੈਂਟ ਚ ਰਹੀ ਹੈ ਹੈ ਪ੍ਰੋਸੈਸ ਰਿਹਾ ਹੈ ਉਹ ਸਾਰਾ ਹੀ ਪੰਜਾਬ ਦੇ ਲੋਕਾਂ ਨਾਲ ਪੰਜਾਬ 'ਚ ਉਹਦੀ ਮੈਕਸਿਮਮ ਉਹਦੀ ਇਨਫੈਕਟ ਹੈ ਹੈ। ਔਰ ਮੈਂ ਸਰਕਾਰ ਨੂੰ ਮੁਬਾਰਕਬਾਦ ਦੇਣਾ ਚਾਹਨਾ ਹੈ ਕਿ ਬਨਾਰਾ ਹੁਣ ਬੈਕਵਰਡ ਨਹੀਂ ਰਿਹਾ ਉੱਥੇ ਇੱਕ ਕਾਰਪੋਰੇਸ਼ਨ ਵੀ ਹੋ ਗਈ ਹੈ। ਉਹ ਵੀ ਸਰਕਾਰ ਦੀ ਬੜੀ ਮੈਂ ਵਧਾਈ ਦੇਣਾ ਚਾਹੁੰਦਾ ਹਾਂ। ਸਾਨੂੰ ਟੈਲੈਂਟ ਰੱਖਣ ਦੀ ਟੈਲੈਂਟ ਮੇਨਟੇਨ ਕਰਨ ਦੀ ਵੀ ਬੜੀ ਸਾਨੂੰ ਸਹਾਇਤਾ ਰਹੀ ਹੈ। ਜੋ ਵੀ ਉਪਰਾਲੇ ਰਹੇ ਨੇ ਸਰਕਾਰ ਦੇ ਉਹ ਤੋਂ ਇੰਨਾ ਸੀ ਪ੍ਰਭਾਵਿਤ ਹੈ। ਔਰ ਮੈਂ ਇਸ ਗੱਲ ਦਾ ਵੀ ਮੰਤਰੀ ਸਾਹਿਬ ਨੂੰ ਅश्वਾਸਨ ਦੇਣਾ ਚਾਹ ਰਿਹਾ ਹਾਂ 50 ਲੱਖ ਰੁਪਏ ਵੰਡ ਦੇਣਾ ਚਾਹਨਾ ਹੈ ਕਿ ਜੇ ਦੀ ਇਹ ਇਨਵੈਸਟਮੈਂਟ ਨੂੰ ਮਿਨੀਮਮ 15 ਮਹੀਨਿਆਂ ਦੰਦਨ ਤੇ ਚਲਾ ਕੇ ਇਹਦੀ এমਪਲੋਇਮੈਂਟ ਜਨਰੇਸ਼ਨ ਹੋਏਗੀ, ਇੱਥੋਂ ਗਰੋਥ ਹੋਏਗੀ ਔਰ ਇਹ ਵੀ ਜੋ ਵੀ ਗਰੋਥ ਪੰਜਾਬ ਦੀ ਹੋਏਗੀ ਸਾਨੂੰ ਇਹਦਾ ਮਾਣ ਹੈ, ਬੁਟਾ ਹੀ ਪੰਜਾਬ ਤੋਂ ਲੱਗਿਆ, ਬੁਟਾ ਹੀ ਪਿਆਸੇ ਤੋਂ ਲੱਗਿਆ ਔਰ ਇਹ ਪੰਜਾਬ ਦੀ ਟਾਇਰਨ ਜੋ ਹੈ ਪੰਜਾਬ ਦੀ ਗੇਨ ਹੈ ਔਰ ਜੇ ਬਾਹਰ ਵੀ ਗਏ ਉੱਥੇ ਵੀ ਪੰਜਾਬ ਦਾ ਨਾਮ ਰੌਸ਼ਨ ਕੀਤਾ ਪੰਜਾਬੀ ਦਾ ਨਾਮ ਰੌਸ਼ਨ ਕੀਤਾ ਮੇਰੇ ਨਾਲ ਅਫਸਰ ਨੇ ਪਰ ਫਿਰ ਮਾਨਯੋਗ ਮੰਤਰੀ ਜੀ ਮੈਂ ਕਹਾਂਗਾ ਸੀਮਾ ਜੀ ਨੇ ਸਾਡੇ ਐਡਵਾਈਜ਼ਰ ਨੇ ਸਾਨੂੰ ਬਹੁਤ ਰਾਈਜ਼ ਕਰਦੇ ਨੇ ਸਾਡੇ ਬੜੇ ਕਾਬਿਲ ਅਫਸਰ ਸਾਹਿਬ ਅਮਿਤ ਜੀ ਬੈਠੇ ਨੇ ਔਰ ਉਸ ਇਹਨਾਂ ਨੂੰ ਬਹੁਤ ਤਕਲੀਫ ਦਿੰਦੇ ਨੇ ਔਰ ਸਾਡਾ ਹਰ ਕੰਮ ਉਹ ਖੜੇ ਪੈਰ ਕਰਦੇ ਨੇ ਮੈਂ ਇਹ ਵੀ ਕਹਿਣਾ ਚਾਹਾਂਗਾ ਇਹਨੂੰ ਜਾਤੀ ਸਮਝੋ ਜਾਂ ਕ੍ਰਿਸ਼ਤਾ ਸਮਝੋ ਕਿ ਪੰਜਾਬ 'ਚ ਕੋਈ ਕੰਮ ਐਸਾ ਨਹੀਂ ਹੈ ਜਿਹੜਾ ਇਕੱਲਾ ਚੁੱਕਦਾ ਹੋਵੇ ਇੱਥੇ ਜਾਂ ਤੁਸੀਂ 자ਤੀ तौर ਤੇ ਵੀ ਕਹਿ ਸਕਦੇ ਹੋ ਕਿ ਨੂੰ ਜੋ ਵੀ ਕਹਿ ਸਕਦੇ ਹੋ ਪਰ ਮੈਂ ਆਖਰੀ ਗੱਲ ਕਹਿਣਾ ਚਾਹਾਂਗਾ ਕਿ ਬਾਹਰ ਕਿੰਨੀ ਵੀ ਇਨਵੈਸਟਮੈਂਟ ਕਰ ਲਈਏ ਉੱਥੇ ਸਾਨੂੰ ਕੋਈ ਨਹੀਂ ਜਾਣਦਾ ਇੱਥੇ ਇਨਵੈਸਟਮੈਂਟ ਕਰਦੇ ਆ ਕੋਈ ਭਾਈਚਾਰਾ ਕੋਈ ਦੋਸਤ ਕੋਈ ਮਿੱਤਰ ਕੋਈ ਰਿਸ਼ਤੇਦਾਰ ਉਹ ਨਾਲ ਲੱਗਦਾ ਤੁਹਾਡੀ ਸੋਸ਼ਲ ਕੈਪੀਟਲ ਇੱਥੇ ਬਿਲਡ ਹੁੰਦੀ ਹੈ ਬਾਹਰ ਜਿੰਨੇ ਮਰਜ਼ੀ ਉਧਰ ਜਾਈਏ ਉਹ ਸਾਡੀ ਸੋਸ਼ਲ ਕੈਪੀਟਲ ਨਹੀਂ ਹੈ ਬੈਲੈਂਸਿੰਗ ਜ਼ਰੂਰ ਹੈ ਇੱਥੇ ਦੀ ਵੀ ਸਾਰੀ ਸੋਸ਼ਲ ਕੈਪੀਟਲ ਹੈ ਇਸਤੇ ਨਾਤੇ ਪਾਈਚਾਰਾ ਉਹ ਇਹਦੂਦ ਕੇ ਦੇ ਨਹੀਂ ਉਸਦੇ ਪੈਸਾ ਵੀ ਕਮਾਓ ਉਹ ਅਲੱਗ ਗੱਲ ਹੈ ਲੇਕਿਨ ਜੋ ਉਹਦੀ ਸੋਸ਼ਲ ਕੈਪੀਟਲ ਤੁਹਾਡੀ ਆਪਣੀ ਸਟੇਟ ਦੇਖੇ ਜਾਂਦੀ ਹੈ ਤੁਹਾਡੀ ਆਪਣੀ ਜਗ੍ਹਾ ਤੇ ਕਿ ਜੰਪਾ ਲਓ ਔਰ ਉਹ ਜਿਹੜੀ ਤੌਨੀ ਕੀ ਇਮੋਸ਼ਨਲ ਫੀਲਿੰਗ ਆਂਦੀ ਹੈ ਉਹ ਇਮੋਸ਼ਨ ਤੁਸੀਂ ਉਹਦੀ ਸੈਂਸ ਆਫ ਪ੍ਰਾਈਡ ਹੈ ਉਹ ਸ਼ਾਇਦ ਕਿਤੇ ਵੀ ਕੰਮ ਕਰ ਲਓ ਅਮਰੀਕਾ ਕਰ ਲਓ ਬਾਹਰ ਕਰ ਲਓ ਉਹ ਤੁਸੀਂ ਪਰਦੇਸੀ ਰਹਿਣਾ ਇੱਥੇ ਕੰਮ ਕਰਨਾ ਤੁਸੀਂ ਉਹਦੇ ਚਾਰ ਰਿਸ਼ਤੇਦਾਰ ਪਾਈਚਾਰਾ ਦੋ ਉਸ ਮਿੱਤਰ ਸੱਚ ਖੜਦੇ ਹੋ ਉਹ ਇੱਕ ਸਭ ਤੋਂ ਵੱਡੀ ਤੌਨੀ ਇੱਕ ਇਸ ਮਰਤਬਾ ਇੱਕ ਜਿਹੜੀ ਸੈਂਸ ਆਫ ਕਮਿਟਮੈਂਟ ਹੈ ਸੈਂਸ ਆਫ ਕਮਿਟਮੈਂਟ ਹੈ ਉਹ ਕਿਤੇ ਨਹੀਂ ਆ ਸਕਦੀ ਮੈਂ ਅਪੀਲ ਕਰਾਂਗਾ ਹਰ ਇੱਕ ਬੰਦੇ ਨੂੰ ਹਰ ਇੱਕ ਜਿਹੜਾ ਆਪਣੀ ਆਪਣੀ ਜਗ੍ਹਾ ਚੁੰਦਾ ਉਹਨੂੰ ਇੱਕ ਸੈਂਸ ਆਫ ਕਮਿਟਮੈਂਟ ਅੱਜ ਜਦ ਸੰਜੀਤ ਜੀ ਕੋਲ ਆ ਰਹੇ ਸੀਗੇ ਤੇ ਇੱਕ ਅਲੱਗ ਕਿਸਮ ਦੀ ਫੀਲਿੰਗ ਸੀ ਬਾਹਰ ਵੀ ਜਾਂਦੇ ਹੁੰਦੇ ਕਿ ਲੱਗ ਇੱਕ ਬੜੀ ਆਪਣੇ ਪੰਨ ਦੀ ਫੀਲਿੰਗ ਸੀ ਮੈਂ ਸੰਜੀਤ ਜਿਆਦਾ ਕਹਿ ਰਿਹਾ ਹੁਣ ਮੈਂ ਤੁਹਾਡੇ ਦੇ ਗੱਲ ਸੁਣਾ ਆਈ ਕੀਪ ਮਾਈ ਸ਼ਿਪਸ ਨਾਉ ਸਾਇਲੈਂਟ ਹੈ ਥੈਂਕ ਯੂ ਮੈਂ ਥੋੜਾ ਜਿਹਾ ਆਪਣੇ ਜਨਰਲ ਵੀ ਇੰਡਸਟਰੀ ਡਿਪਾਰਟਮੈਂਟ ਬਾਰੇ ਦੱਸ ਰਿਹਾ ਅੱਜ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਪੰਜਾਬ ਦੀ ਇੰਡਸਟਰੀ ਲਈ ਪੰਜਾਬ ਸੂਬੇ ਲਈ ਖੁਸ਼ੀ ਦੀ ਗੱਲ ਹੈ ਕਿ ਰਜਿੰਦਰ ਗੁਪਤਾ ਜੀ ਜਿਹੜੀ ਇਨਵੈਸਟਮੈਂਟ ਅਨਾਉਂਸ ਕਰ ਰਹੇ ਆ ਤੇ ਥੋੜਾ ਜਿਹਾ ਬੜਾ ਹੰਬਲੀ ਇਹਨਾਂ ਨੇ ਦੱਸਿਆ ਪਰ ਮੈਂ ਇਹਨਾਂ ਦੇ ਗਰੁੱਪ ਬਾਰੇ ਤੁਹਾਨੂੰ ਦੱਸਦਾ ਇਹਦੀ ਜਿਹੜੀ ਮਾਰਕੀਟ ਕੈਪ ਆ 18000 ਕਰੋੜ ਹੈ ਇਹਦਾ ਜਿਹੜਾ ਰੈਵਨਿਊ ਹੈ 10 10000 ਕਰੋੜ ਹੈ ਇਸ ਵਲੇ ਇਹ ਇਨਵੈਸਟਮੈਂਟ ਨਾਲ ਹੋਰ ਵਧੇਗਾ ਦੂਜੀ ਗੱਲ ਅੱਜ ਦੀ ਡੇਟ 'ਚ 10000 এমপ্লয়ੀ ਦੇ ਨਾਲ ਦੇ ਹੈਗੇ ਆ ਤੁਸੀਂ ਆਪ حساب ਲਗਾ ਲਓ ਜਿਹੜੀ ਕੰਪਨੀ ਦੇ 10000 এমপ্লয়ੀਜ਼ ਹੈਗੇ ਆ মিনিমাম 30000 ਬੰਦੇ ਨੂੰ ਤਾਂ ਰੋਟੀ ਰੋਜ਼ੀ ਇੱਥੋਂ ਮਿਲਦੀ ਹੈ ਔਰ ਜਿਹੜੀ ਇਹ ਹੁਣ ਫਰਦਰ ਇਨਵੈਸਟਮੈਂਟ ਕਰਨ ਜਾ ਰਹੇ ਆ 2000 ਬੰਦਾ ਹੋਰ এমਪਲਾਈ ਹੋਏਗਾ ਔਰ ਮੈਨੂੰ ਇਹ ਦੱਸ ਰਹੇ ਸੀਗੇ ਥੋੜੀ ਦੇਰ ਪਹਿਲਾਂ ਕਿ ਉਹਦੇ ਵਿੱਚ ਯਾਦਾ ਵੂਮਨ ਹੋਣਗੇ ਜਿਹੜੇ এমਪਲਾਈਜ਼ ਹੋਣਗੇ ਕਿਉਂਕਿ ਟੈਕਸਟਾਈਲ ਵਿੱਚ ਵੂਮਨਜ਼ ਦਾ ਰੋਲ ਕਾਫੀ ਹੁੰਦਾ ਹੈਗਾ ਔਰ ਇਹਨਾਂ ਨੇ ਟ੍ਰੇਨਿੰਗ ਵੀ ਉਸ ਹਿਸਾਬ ਨਾਲ ਕਰਦੇ ਆ ਕਿ ਉਹਨਾਂ ਨੂੰ ਵੱਧ ਤੋਂ ਵੱਧ ਅ ਵੂਮਨ ਨੂੰ ਜੌਬ ਮਿਲਣ ਔਰ ਮੈਨੂੰ ਇੱਕ ਹੋਰ ਇਹਨਾਂ ਨੇ ਗੱਲ ਦੱਸੀ ਕਿ ਜਿਹੜੇ ਵੂਮਨ EMPLOYEES ਆ ਉਹਨਾਂ ਨੂੰ ਇਨਸੈਂਟਿਵ ਵੀ ਇਹ ਐਕਸਟਰਾ ਦਿੰਦੇ ਆ ਚਾਹੇ ਉਹ ਲੀਵ ਸ਼ੇਪ ਚਾਹੇ ਚਾਹੇ ਕੁਝ ਇਹ ਬੜਾ ਮਤਲਬ ਕਿ ਸ਼ਲਾਗਾ ਜੋ ਕੰਮ ਕਰ ਰਹੇ ਹੈਗੇ ਆ ਇਟ ਇਜ਼ ਰੀਅਲੀ ਐਪਰੀਸ਼ੀਏਬਲ ਵਾਟ ਹੀਜ਼ ਡੂਇੰਗ ਬਾਕੀ ਜੇ ਜੀ ਸਾਡੇ ਵਿਜਨਰੀ ਲੀਡਰ ਹੈਗੇ ਆ ਮਾਨਯੋਗ ਨੈਸ਼ਨਲ ਕਨਵੀਨਰ ਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਉਹਨਾਂ ਦੀ ਅਗਵਾਈ ਵਿੱਚ ਕੱਲ ਅਸੀਂ ਆਰਟੀਬੀ ਐਕਟ ਜਿਹੜਾ ਹੈਗਾ ਉਹ ਵੀ ਫਾਰਮਲੀ ਲਾਂਚ ਕਰਾਂਗੇ ਉਹਦੀ ਡਿਟੇਲਸ ਤਾਂ ਕੱਲ ਦਵਾਂਗੇ ਪਰ ਮੈਂ ਤੁਹਾਨੂੰ ਦੱਸ ਰਿਹਾ ਉਹ ਰੈਵੋਲੂਸ਼ਨਰੀ ਐਕਟ ਹੈ ਜਿਹੜਾ ਕਿ ਕੱਲ ਫਾਰਮਲੀ ਲਾਂਚ ਹੋਏਗਾ ਉਸ ਤਰ੍ਹਾਂ ਦਾ ਐਕਟ ਨਾ ਕਦੀ ਬਣਿਆ ਮੈਂ ਇਹ ਨਹੀਂ ਕਹਿੰਦਾ ਬਣ ਨਹੀਂ ਸਕਦਾ ਕਾਪੀ ਪੇਸਟ ਤਾਂ ਹੋ ਹੀ ਸਕਦਾ ਪਰ ਅਜ ਤੱਕ ਨਹੀਂ ਬਣਿਆ ਸਾਡਾ ਸੂਬਾ ਪਹਿਲਾ ਹੋਏਗਾ ਜਿਹੜਾ ਇਸ ਤਰ੍ਹਾਂ ਦਾ ਐਕਟ ਲਿਆਏਗਾ ਐਕਟ ਤਾਂ ਪਹਿਲਾਂ ਹੋ ਗਿਆ ਸੀ ਇੱਕ ਵਾਰੀ ਮਤਲਬ ਕਿ ਕੈਬਨਿਟ ਚੋ ਵੀ ਹੋ ਗਿਆ ਵਿਧਾਨ ਸਭਾ ਚੋ ਹੋ ਗਿਆ ਬਟ ਉਹ ਰੂਲ ਫਰੇਮ ਨਹੀਂ ਹਲੇ ਹੋਏ ਸੀ ਰੂਲਸ ਵੀ ਫਰੇਮ ਹੋ ਗਏ ਆ ਅਸੀਂ ਕੱਲ ਆਫੀਸ਼ੀਅਲੀ ਕਰ ਰਹੇ ਆ ਔਰ ਮੈਂ ਤੁਹਾਨੂੰ ਦੱਸ ਰਿਹਾ ਕਿ ਜਿਹੜੀ ਸਾਡੀ ਇਨਵੈਸਟਮੈਂਟ ਦੇ ਨੰਬਰਸ ਹੈ ਉਸ ਕਾਈ ਰਾਕਟ ਹੋ ਰਹੇ ਆ ਮੈਂ ਅਬ ਵਧਾਈ ਦੇਣਾ ਅਮੇ ਦਾਖਾ ਜੀ ਨੂੰ ਕਮਲ यादव ਜੀ ਨੂੰ ਸਰਬੀ ਮਲਕ ਜਿਹੜੇ ਸਾਡੇ ਸੀਨੀਅਰ ਅਫਸਰ ਹੈ ਇੰਡਸਟਰੀ ਡਿਪਾਰਟਮੈਂਟ ਦੇ ਸੀਮਾ ਬਾਂਸਲ ਸਾਡੇ ਵਾਈਸ ਚੇਅਰ ਪਰਸਨ ਜਿਹੜੇ ਸਾਨੂੰ ਹਮੇਸ਼ਾ ਐਡਵਾਈਸ ਕਰਦੇ ਰਹਿੰਦੇ ਆ ਕਿ ਮੈਨੂੰ ਨਹੀਂ ਪਤਾ ਮੈਂ ਅੱਗੇ ਕਿਸੇ ਪ੍ਰੈਸ ਕਾਨਫਰੰਸ 'ਚ ਦੱਸਿਆ ਕਿ ਨਹੀਂ ਪਰ ਮੈਂ ਤੁਹਾਨੂੰ ਦੱਸ ਰਿਹਾ ਜਿਹੜੇ ਸੀਮਾ ਬਾਂਸਲ ਹੈ ਵਾਈਸ ਚੇਅਰ ਪਰਸਨ ਇਹ ਬੋਸਟਨ ਕੰਸਲਟੈਂਸੀ ਗਰੁੱਪ ਵਿੱਚ ਪਹਿਲਾਂ ਹੁੰਦੇ ਸੀ ਜੀ ਔਰ ਸਿਰਫ ਕਿ ਕਿਉਂਕਿ ਇਹ ਪੰਜਾਬ ਦੇ ਆ ਬਠਿੰਡਾ ਤੋਂ ਹੈਗੇ ਕਿ ਮੈਂ ਪੰਜਾਬ ਲਈ ਕੁਝ ਕਰਨਾ ਚਾਹੁੰਦੀ ਆ 93% ਪੇ ਕਟ ਲੈ ਕੇ ਪੰਜਾਬ ਸਰਕਾਰ ਚ ਕੰਮ ਕਰਦੇ ਹੈਗੇ ਥੈਟ ਇਜ਼ ਦੀ ਟਾਈਪ ਆਫ ਸੈਕਰੀਫਾਈਸ ਆਪਣੇ ਪੰਜਾਬੀ ਕਰਦੇ ਆ ਨੂੰ ਕੋਈ ਕਿਸੇ ਦਾ ਕੋਈ ਕੁਐਸਚਨ ਹੋਵੇ ਦੱਸੋ